ਮੇਰਾ ਕਾਕਾ ਪੁੱਤ ਬਹਿ ਜਾ ਇੱਥੇ। ਓਏ ਓਏ, ਆਪਣੇ ਡੈਡੀ ਨੂੰ ਉਠਾ ਲਾ। ਓਏ ਕੋਈ ਗੱਲ ਨਹੀਂ ਆ, ਇਹਨੇ ਕਿਤੇ ਬਾਅਦ ਚ ਮਿਲਣਾ ਨਹੀਂ ਇਹਨੂੰ। ਓਏ ਇਹਨੇ ਨਹੀਂ ਮਿਲਣਾ ਬਾਅਦ ਚ। ਓਏ ਓਏ, ਇਹਨੂੰ ਯਾਦਗਿਰੀ ਤੇ ਰਹਿ ਜੂਗੀ ਮੇਰੇ ਡੈਡੀ। ਪਿਓ ਨੂੰ ਵੇਖ ਲੈਣ ਦੋ ਇਹਨੂੰ। ਬਲਜੀਤ ਨੂੰ ਦਿਖਾ ਦਿਓ ਯਾਰ ਇੱਕ ਵਾਰੀ।
ਇਹ ਤਸਵੀਰਾਂ ਬੇਹੱਦ ਭਾਵੁਕ ਕਰਦੀਆਂ ਨੇ। ਅਜਨਾਲਾ ਦਾ ਹਰਬੰਸ ਸਿੰਘ ਡਿਊਟੀ ਦੌਰਾਨ ਸ਼ਹੀਦ ਹੋ ਗਿਆ। ਜੱਦੀ ਪਿੰਡ ਵਿੱਚ ਜਦੋਂ ਮ੍ਰਿਤਕ ਦੇਹ ਪਹੁੰਚੀ ਤਾਂ ਇੰਜ ਲੱਗਿਆ ਜਿਵੇਂ ਇਕੱਲਾ ਇਕੱਲਾ ਪੱਤਾ ਰੋ ਪਿਆ ਹੋਵੇ। ਨਿੱਕੇ ਪੁੱਤ ਨੇ ਪਿਤਾ ਨੂੰ ਅੰਤਿਮ ਵਿਦਾਈ ਦਿੱਤੀ।
ਚਾਹੀਦਾ, ਮੈਂ ਕੁਝ ਨਹੀਂ ਮੰਗਦੀ, ਮੈਨੂੰ ਕੁਝ ਨਹੀਂ ਚਾਹੀਦਾ।
ਹਾਏ ਮੁੰਡਾ ਕਿੱਥੇ ਆ ਵੀਰ ਦਾ ਮੁੰਡਾ? ਵੀਰ ਦਾ ਮੁੰਡਾ ਵੀ,
ਆਖਰੀ ਟਾਈਮ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ?
ਵੀਰ ਦਾ ਮੁੰਡਾ ਫੜੋ।
ਕੋਈ ਨਹੀਂ, ਤੁਹਾਡੀ ਗੱਲਬਾਤ ਹੋਈ ਆਖਰੀ ਟਾਈਮ ਕੋਈ ਉਹਨਾਂ ਨਾਲ?
ਹਾਂਜੀ, ਬਸ ਹਾਲ ਚਾਲ ਪੁੱਛਿਆ ਸੀ, ਹੋਰ ਕੋਈ ਨਹੀਂ ਗੱਲ ਹੋਈ।
ਠੀਕ ਕਦੋਂ ਹੋਈ ਸੀ ਗੱਲਬਾਤ ਤੁਹਾਡੀ?
ਸ਼ਾਮੀ ਜੀ ਹੋਈ 4 ਕੁ ਵਜੇ।
ਅੱਜ ਕਿੰਨਾ ਕੁ ਫਖਰ ਮਹਿਸੂਸ ਹੋਇਆ ਉਹਨਾਂ ਦੀ ਮੰਨ ਲਓ ਸ਼ਹਾਦਤ ਹੋਈ ਹੈ ਦੇਸ਼ ਲਈ?
ਫਖਰ ਤੇ ਬੜਾ ਮਹਿਸੂਸ ਹੋਇਆ, ਪਰ ਮੈਂ
ਠੀਕ ਹੈ, ਕੋਈ ਨਹੀਂ, ਠੀਕ ਹੈ ਭੈਣ ਜੀ, ਕੋਈ ਨਹੀਂ, ਕੋਈ
ਆ ਮੇਰੇ ਵੀਰ ਦਾ ਬੇਟਾ ਆ ਜੀ, ਇਹ ਮੇਰੇ ਵੀਰ ਦਾ ਬੇਟਾ ਆ, ਇਹਨੂੰ ਮਿਲ ਕੇ ਗਿਆ ਜੀ।
ਆ ਲਾ ਦੇ ਵੀਰ।
ਇਹ ਜਵਾਨ 8 ਸਿਖਲਾਈ ਫਤਿਹਪੁਰ ਬਟਾਲੀਅਨ ਦਾ ਜਵਾਨ ਆ। ਤਕਰੀਬਨ ਸਾਡੀ ਯੂਨਿਟ ਸ਼ਾਮਾ ਡਿਪਲਾਈ ਤੇ ਕੱਲ 5 ਵਜੇ ਦੀ ਵੱਲੋਂ ਖਬਰ ਮਿਲੀ ਕਿ ਇੱਦਾਂ ਹੀ ਡਿਊਟੀ ਦੇ ਦੌਰਾਨ ਗਿਰ ਗਿਆ। ਡਿੱਗਣ ਤੋਂ ਬਾਅਦ 'ਚ ਇਹਨੂੰ ਹਸਪੀਟਲ ਲੈ ਕੇ ਕਿਤੇ ਡਾਕਟਰ ਨੇ ਡੈਡ ਘੋਸ਼ਿਤ ਕਰ ਦਿੱਤਾ।
ਕਾਰਨ ਪਤਾ ਲੱਗਾ ਕੀ ਕਾਰਨ ਹੋਇਆ?
ਕਾਰਨ ਕੁਛ ਨਹੀਂ, ਮਤਲਬ ਹਾਰਟ ਅਟੈਕ ਦੀ ਗੱਲ ਹੋਈ।
ਕਿੰਨੇ ਚਿਰ ਤੋਂ ਉੱਥੇ ਡਿਊਟੀ ਤੁਹਾਡੇ ਨਾਲ ਤੈਨਾਤ ਸੀ ਤੇ ਕਿਵੇਂ ਦਾ ਬਿਹੇਵ ਸੀ ਤੁਹਾਡੇ ਨਾਲ ਆਪਾਂ ਕਿਤੇ?
ਤਕਰੀਬਨ 10-11 ਸਾਲ ਨੌਕਰੀ ਇਹਦੀ। ਉਹ ਬਿਹੇਵੀਅਰ ਤੇ ਬਹੁਤ ਹੀ ਇਹੋ ਜਿਹੇ ਜਵਾਨ ਫੌਜ ਵਿੱਚ ਆਉਣੇ ਅੱਗੇ ਤੋਂ ਮੁਸ਼ਕਲ ਹੀ ਹੈ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵੈਸੇ ਵੀ ਅਗਨੀ ਪ੍ਰਥਾ ਚੱਲ ਗਈ ਹੈ, ਪਰ ਇਸ ਤਰ੍ਹਾਂ ਦੇ ਮੋਟੀਵੇਟਡ ਜਵਾਨ ਬਹੁਤ ਹੀ ਘੱਟ ਮਿਲਦੇ ਆ। ਬਹੁਤ ਹੀ ਇੱਕ ਤਗੜਾ ਪਲੇਅਰ ਵੀ ਸੀ, ਰੈਸਲਰ ਵੀ, ਬਾਕਸਰ ਵੀ ਸੀ। ਬਹੁਤ ਹੀ ਵਧੀਆ ਡਿਊਟੀ ਪਾਈ ਗਈ ਇਹਦੀ ਔਰ ਬਹੁਤ ਵਧੀਆ ਜਵਾਨ ਸੀ, ਬੜਾ ਇਮਾਨਦਾਰ ਬੰਦਾ ਸੀ।
ਇੱਕ ਦੇਸ਼ ਨੂੰ ਘਾਟਾ ਪਿਆ ਇੱਕ ਜਵਾਨ ਦਾ।
ਬਹੁਤ ਵੱਡੀ ਦੇਸ਼ ਨੂੰ ਤੇ ਪਿਆ ਹੀ ਪਿਆ, ਸਾਡੀ ਯੂਨਿਟ ਨੂੰ ਬਹੁਤ ਵੱਡਾ ਘਾਟਾ ਪਿਆ ਇਸ ਚੀਜ਼ ਦਾ ਕਿ ਇਸ ਤਰ੍ਹਾਂ ਦੇ ਜਵਾਨ ਅੱਗੇ ਤੋਂ ਸਾਨੂੰ ਸ਼ਾਇਦ ਨਾ ਹੀ ਮਿਲਣ।
ਜਿਵੇਂ ਦੇਖਦੇ ਕਿ।